12ਵੀਂ ਜਮਾਤ 'ਚ ਮੈਰਿਟ ਹਾਸਲ ਕਰਨ ਵਾਲੇ ਜਸਕਰਨ ਰਾਜੂ ਅਤੇ 12ਵੀਂ ਜਮਾਤ ਵਿੱਚ 95% ਅੰਕ ਹਾਸਲ ਕਰਨ ਵਾਲੀ ਦਲਜਿੰਦਰ ਕੌਰ ਵਾਸੀ ਪਿੰਡ ਚੱਕ ਧੋਥੜਾ ਨੂੰ ਪਿੰਡ ਦੀ ਗ੍ਰਾਮ ਪੰਚਾਇਤ, NRI ਵੀਰਾਂ ਅਤੇ ਨਗਰ ਨਿਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਿੰਡ ਦੇ ਲੰਬੜਦਾਰ ਨੇ ਕਿਹਾ ਕਿ ਇਹਨਾਂ ਬੱਚਿਆਂ ਨੇ ਪਿੰਡ ਦਾ ਨਾਮ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਪਿੰਡ ਦੇ ਹੋਰ ਬੱਚਿਆਂ ਨੂੰ ਵੀ ਇਹਨਾਂ ਬੱਚਿਆਂ ਤੋਂ ਸੇਧ ਲੈ ਕੇ ਪੜ੍ਹਾਈ ਵਿੱਚ ਮੱਲਾਂ ਮਾਰਨੀਆਂ ਚਾਹੀਦੀਆਂ ਹਨ। ਇਸ ਮੌਕੇ ਜਸਕਰਨ ਰਾਜੂ ਤੇ ਦਲਜਿੰਦਰ ਕੌਰ ਨੇ ਪਿੰਡ ਵਾਸੀਆਂ ਦਾ ਉਹਨਾਂ ਨੂੰ ਸਨਮਾਨਿਤ ਕਰਨ ਤੇ ਧੰਨਵਾਦ ਕੀਤਾ।
ਮੇਰਾ ਨਾਮ ਜਸਕਰਨ ਰਾਜੂ ਆ ਤੇ ਮੈਂ ਚੱਕ ਧੋਥੜ ਪਿੰਡ ਦਾ ਰਹਿਣ ਵਾਲਾ ਹਾਂ ਤੇ ਮੈਂ ਆਪਣੀ 12ਵੀਂ JFSH senior secondary school ਰੱਟੇ ਤੋਂ ਕੀਤੀ ਆ ਤੇ ਮੇਰੇ 12ਵੀਂ ਵਿੱਚ ਮੈਰਿਟ ਆਈ ਸੀਗੀ, ਸਟੇਟ ਵਿੱਚ 10ਵੀਂ ਰੈਂਕ ਤੇ ਡਿਸਟ੍ਰਿਕਟ ਵਿੱਚ ਪੰਜਵੀਂ ਰੈਂਕ ਆਈ ਆ। ਤੇ ਇਸ ਕਰਕੇ ਸਾਨੂੰ ਇੱਥੇ ਗੁਰਦੁਆਰਾ ਸਾਹਿਬ ਵਿੱਚ ਸਮੂਹ ਪੰਚਾਇਤ ਨੇ ਬੁਲਾ ਕੇ ਸਨਮਾਨਿਤ ਕੀਤਾ।
ਕਿੰਨੇ ਪਰਸੈਂਟੇਜ ਆਈ ਆ?
ਮੇਰੇ 98% ਆਏ।
ਕੋਈ ਟਿਊਸ਼ਨ ਵਗੈਰਾ ਵੀ ਰੱਖੀ ਹੋਈ ਸੀ?
ਨਹੀਂ, ਆਪਣੀ ਮਿਹਨਤ ਸੀ।
ਹੁਣ ਗਾਹਾਂ ਫਿਊਚਰ ਵਿੱਚ ਕੀ ਪਲੈਨਿੰਗ ਹੈ ਤੁਹਾਡੀ?
ਮੇਰੇ ਫਿਊਚਰ ਵਿੱਚ ਬੀਟੈਕ ਕਰਨ ਦੀ ਪਲੈਨ ਆ ਤੇ ਅੱਗੇ ਸੌਫਟਵੇਅਰ ਇੰਜੀਨੀਅਰ ਬਣਨਾ।
ਮੈਂ ਨੰਬਰਦਾਰ ਸੁਰਜੀਤ ਸਿੰਘ, ਪਿੰਡ ਚੱਕ ਧੋਥੜ ਤੋਂ। ਅੱਜ ਸਾਡੇ ਨਗਰ ਪੰਚਾਇਤ ਦੇ ਨਗਰ ਵਾਸੀ ਜਿਹੜੇ ਆਪਣੇ ਪਤਵੰਤੇ ਸੱਜਣਾਂ ਦੇ ਇਕੱਠ ਦੇ ਵਿੱਚ ਇੱਕ ਆਪਣੇ ਬੱਚੇ ਨੇ ਜਸਕਰਨ ਰਾਜੂ ਪੁੱਤਰ ਹੰਸਰਾਜ, ਜਿਨ੍ਹਾਂ ਨੇ ਕਿ ਆਪਣਾ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆਪਣੀ ਕਲਾਸ ਦੇ ਵਿੱਚੋਂ ਫਸਟ ਹੋਣ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਦੂਸਰਾ ਸਾਡੇ ਇੱਕ ਬੇਟੀ ਦਲਜਿੰਦਰ ਕੌਰ ਪੁੱਤਰੀ ਨਿਰਮਲ ਸਿੰਘ, ਉਹਨਾਂ ਨੇ ਵੀ ਆਪਣਾ ਬਹੁਤ ਵਧੀਆ ਆਪਣਾ ਨੰਬਰ ਲਏ ਹੈਗੇ ਆ। ਉਹਨਾਂ ਦਾ ਵੀ ਅੱਜ ਸਨਮਾਨ ਕੀਤਾ ਗਿਆ ਪੂਰਾ ਮਤਲਬ ਨਗਰ ਪੰਚਾਇਤ ਵੱਲੋਂ ਤੇ ਪਤਵੰਤੇ ਸੱਜਣਾਂ ਵੱਲੋਂ। NRI ਵੀਰਾਂ ਦੇ ਸਹਿਯੋਗ ਨਾਲ ਇਹ ਆਪਣਾ ਰੱਖਿਆ ਗਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਗੌਰਮੈਂਟ ਆ, ਇਹ ਜਿਹੜੇ ਸਟੂਡੈਂਟ ਹੈਗੇ ਆ, ਜਿੱਦਾਂ ਵਧੀਆ ਨੰਬਰ ਲੈ ਕੇ ਪਾਸ ਹੋ ਰਹੇ ਆ, ਇਹਨਾਂ ਨੂੰ ਕੁਛ ਮੁਹਾਰਤ ਦੇ ਤੌਰ ਤੇ ਆਪਣਾ ਇਹਨਾਂ ਦੀ ਹੈਲਪ ਕੀਤੀ ਜਾਣੀ ਚਾਹੀਦੀ ਆ। ਤੇ ਇਹੀ ਮੰਗ ਕਰਦੇ ਹੋਏ ਅਸੀਂ ਫਤਿਹ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
12ਵੀਂ ਜਮਾਤ 'ਚ ਮੈਰਿਟ ਹਾਸਲ ਕਰਨ ਵਾਲੇ ਜਸਕਰਨ ਰਾਜੂ ਅਤੇ 12ਵੀਂ ਜਮਾਤ ਵਿੱਚ 95% ਅੰਕ ਹਾਸਲ ਕਰਨ ਵਾਲੀ ਦਲਜਿੰਦਰ ਕੌਰ ਵਾਸੀ ਪਿੰਡ ਚੱਕ ਧੋਥੜਾ ਨੂੰ ਪਿੰਡ ਦੀ ਗ੍ਰਾਮ ਪੰਚਾਇਤ, NRI ਵੀਰਾਂ ਅਤੇ ਨਗਰ ਨਿਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਿੰਡ ਦੇ ਲੰਬੜਦਾਰ ਨੇ ਕਿਹਾ ਕਿ ਇਹਨਾਂ ਬੱਚਿਆਂ ਨੇ ਪਿੰਡ ਦਾ ਨਾਮ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਪਿੰਡ ਦੇ ਹੋਰ ਬੱਚਿਆਂ ਨੂੰ ਵੀ ਇਹਨਾਂ ਬੱਚਿਆਂ ਤੋਂ ਸੇਧ ਲੈ ਕੇ ਪੜ੍ਹਾਈ ਵਿੱਚ ਮੱਲਾਂ ਮਾਰਨੀਆਂ ਚਾਹੀਦੀਆਂ ਹਨ। ਇਸ ਮੌਕੇ ਜਸਕਰਨ ਰਾਜੂ ਤੇ ਦਲਜਿੰਦਰ ਕੌਰ ਨੇ ਪਿੰਡ ਵਾਸੀਆਂ ਦਾ ਉਹਨਾਂ ਨੂੰ ਸਨਮਾਨਿਤ ਕਰਨ ਤੇ ਧੰਨਵਾਦ ਕੀਤਾ।
ਮੇਰਾ ਨਾਮ ਜਸਕਰਨ ਰਾਜੂ ਆ ਤੇ ਮੈਂ ਚੱਕ ਧੋਥੜ ਪਿੰਡ ਦਾ ਰਹਿਣ ਵਾਲਾ ਹਾਂ ਤੇ ਮੈਂ ਆਪਣੀ 12ਵੀਂ JFSH senior secondary school ਅੱਡੇ ਤੋਂ ਕੀਤੀ ਆ ਤੇ ਮੇਰੇ 12ਵੀਂ ਵਿੱਚ ਮੈਰਿਟ ਆਈ ਸੀਗੀ। ਸਟੇਟ ਵਿੱਚ 10ਵੀਂ ਰੈਂਕ ਤੇ ਡਿਸਟ੍ਰਿਕਟ ਵਿੱਚ 5ਵੀਂ ਰੈਂਕ ਆਈ ਆ ਤੇ ਇਸ ਕਰਕੇ ਸਾਨੂੰ ਇੱਥੇ ਗੁਰਦੁਆਰਾ ਸਾਹਿਬ ਵਿੱਚ ਸਮੂਹ ਪੰਚਾਇਤ ਨੇ ਬੁਲਾ ਕੇ ਸਨਮਾਨਿਤ ਕੀਤਾ।
ਕਿੰਨੇ ਪਰਸੈਂਟੇਜ ਆਈ ਆ?
ਮੇਰੇ 98% ਆਏ ਆ।
ਕੋਈ ਟਿਊਸ਼ਨ ਵਗੈਰਾ ਵੀ ਰੱਖੀ ਹੋਈ ਸੀ?
ਨਹੀਂ, ਆਪਣੀ ਮਿਹਨਤ ਸੀਗੀ।
ਹੁਣ ਗਾਹਾਂ ਫਿਊਚਰ ਵਿੱਚ ਕੀ ਪਲੈਨਿੰਗ ਹੈ ਤੁਹਾਡੀ?
ਮੇਰੇ ਫਿਊਚਰ ਵਿੱਚ BTech ਕਰਨ ਦੀ ਪਲਾਨ ਆ ਤੇ ਅੱਗੇ ਸੌਫਟਵੇਅਰ ਇੰਜੀਨੀਅਰ ਬਣਨਾ।
ਮੈਂ ਨੰਬਰਦਾਰ ਸਰਜੀਤ ਸਿੰਘ, ਪਿੰਡ ਚੱਕ ਧੋਥੜ ਤੋਂ। ਅੱਜ ਸਾਡੇ ਨਗਰ ਪੰਚਾਇਤ ਦੇ ਨਗਰ ਵਾਸੀ ਜਿਹੜੇ ਆਪਣੇ ਪਤਵੰਤੇ ਸੱਜਣਾ ਦੇ ਇਕੱਠ ਦੇ ਵਿੱਚ ਇੱਕ ਆਪਣੇ ਬੱਚੇ ਨੇ ਜਸਕਰਨ ਰਾਜੂ ਪੁੱਤਰ ਹੰਸਰਾਜ, ਜਿਨ੍ਹਾਂ ਨੇ ਕਿ ਆਪਣਾ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆਪਣੀ ਕਲਾਸ ਦੇ ਵਿੱਚੋਂ ਫਸਟ ਹੋਣ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਦੂਸਰਾ ਸਾਡੇ ਇੱਕ ਬੇਟੀ ਦਲਜਿੰਦਰ ਕੌਰ ਪੁੱਤਰੀ ਨਿਰਮਲ ਸਿੰਘ, ਉਹਨਾਂ ਨੇ ਵੀ ਆਪਣਾ ਬਹੁਤ ਵਧੀਆ ਆਪਣਾ ਨੰਬਰ ਲਏ ਹੈਗੇ ਆ, ਉਹਨਾਂ ਦਾ ਵੀ ਅੱਜ ਸਨਮਾਨ ਕੀਤਾ ਗਿਆ ਪੂਰਾ ਮਤਲਬ ਨਗਰ ਪੰਚਾਇਤ ਵੱਲੋਂ ਤੇ ਪਤਵੰਤੇ ਸੱਜਣਾ ਵੱਲੋਂ, NRI ਵੀਰਾਂ ਦੇ ਸਹਿਯੋਗ ਨਾਲ ਇਹ ਆਪਣਾ ਰੱਖਿਆ ਗਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਗੌਰਮੈਂਟ ਆ, ਇਹ ਜਿਹੜੇ ਸਟੂਡੈਂਟ ਹੈਗੇ ਆ, ਜਿੱਦਾਂ ਵਧੀਆ ਨੰਬਰ ਲੈ ਕੇ ਪਾਸ ਹੋ ਰਹੇ ਆ, ਇਹਨਾਂ ਨੂੰ ਕੁਛ ਮੁਹਾਰਤ ਦੇ ਤੌਰ 'ਤੇ ਆਪਣਾ ਇਹਨਾਂ ਦੀ ਹੈਲਪ ਕੀਤੀ ਜਾਣੀ ਚਾਹੀਦੀ ਆ। ਤੇ ਇਹੀ ਮੰਗ ਕਰਦੇ ਹੋਏ ਅਸੀਂ ਫਤਿਹ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।